ਪੰਜਾਬ ਸਰਕਾਰ ਨੇ 600 ਯੂਨਿਟ ਬਿਜਲੀ ਫ੍ਰੀ ਕਰਨ ਦਾ ਫੈਸਲਾ ਲਿਆ ਸੀ, 90% ਘਰਾਂ ਨੂੰ ਉਹਦਾ ਫਾਇਦਾ ਹੋਇਆ। ਅਸੀਂ ਭ੍ਰਿਸ਼ਟਾਚਾਰ ਰੋਕਿਆ, ਅਸੀਂ ਰੈਵਨਿਊ ਦੇ ਹੋਰ ਸਾਧਨ ਵਧਾਏ ਨੇ, ਤਾਂ ਅਸੀਂ ਲੋਕਾਂ ਨੂੰ ਬਿਜਲੀ ਫ੍ਰੀ ਦੇ ਰਹੇ ਹਾਂ ਤੇ ਕਿਸਾਨਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤੇ ਇੰਡਸਟਰੀ ਨੂੰ ਵੀ।
ਮੇਰਾ ਬਿਜਲੀ ਦਾ ਬਿੱਲ ਪਹਿਲਾਂ 1 ਸਾਲ ਪਹਿਲਾਂ ਆਵਾ ਤਾਂ ਤੇ ਹੁਣ ਵੀ 1 ਸਾਲ ਹੋ ਗਿਆ ਵੀ ਆਂਦਾ ਨਹੀਂ ਹੈਗਾ, ਜਦ ਆਹ ਭਗਵੰਤ ਮਾਨ ਦੀ ਸਰਕਾਰ ਬਣੀ ਹੈ ਜੀ।
ਮੁੰਡਾ ਸਾਨੂੰ ਛੋਟਾ ਕਹਿੰਦਾ, ਪਿਛਲੀ ਵਾਰੀ ਬਿੱਲ ਕਿੰਨਾ ਆਇਆ ਤਾ? ਮੈਂ 3500 ਰੁਪਈਆ। ਕਹਿੰਦਾ, ਐਤਕੀ ਜ਼ੀਰੋ ਆਇਆ। ਮੈਂ ਫਿਰ ਐਸਾ ਮੁੱਖ ਮੰਤਰੀ ਪੂਰੇ ਇੰਡੀਆ ਬਣਨਾ ਚਾਹੀਏ।
ਸੀਗਾ। ਬੇਸਿਕਲੀ ਅਸੀਂ ਟਾਈਮ ਟੂ ਟਾਈਮ, ਜਿਵੇਂ ਹੁਣ ਸਾਡੇ ਜਿਹੜੇ ਕ੍ਰਿਮੀਨਲ ਹੈਗੇ, ਉਹ ਕਈ ਵਾਰੀ ਦੂਜੀ ਸਟੇਟਾਂ 'ਚ ਵੀ ਕ੍ਰਾਈਮ ਕਰਦੇ ਹੈ, ਸੋ ਲੌਫੁਲੀ ਫਿਰ ਦੂਜੀ ਸਟੇਟ ਦੀ ਪੁਲਿਸ ਉਹਨਾਂ ਨੂੰ ਆਪਣੇ ਕੇਸਾਂ 'ਚ ਰਿਮਾਂਡ ਤੇ ਲੈ ਕੇ ਜਾਂਦੀ ਹੈ। ਫਿਰ ਸਾਨੂੰ ਇੱਕ ਇੱਕ ਔਨਗੋਇੰਗ ਪ੍ਰੋਸੈਸ ਹੈ। ਪਰ ਅਸੀਂ ਜਦੋਂ ਇਹ ਸਟੱਡੀ ਕੀਤਾ ਸੀ, ਸਾਡੀ ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਨੇ, ਉਹਨਾਂ ਨੇ ਇਸ ਤਰ੍ਹਾਂ ਦੇ 45 ਇੰਡੀਵਿਜੂਅਲਸ ਨੂੰ ਆਇਡੈਂਟੀਫਾਈ ਕੀਤਾ ਸੀ ਜਿਹੜੇ ਸਾਡੇ ਕ੍ਰਾਈਮਸ 'ਚ ਲੋੜੀਂਦੇ ਹੈਗੇ, ਪਹਿਲੇ ਸਾਡੇ ਕੋਲ ਸਾਡੀ ਜੇਲ੍ਹਾਂ 'ਚ ਸੀਗੇ ਤੇ ਹੁਣ ਉਹਨਾਂ ਨੂੰ as per process of law ਅਸੀਂ ਕੋਰਟ ਤੋਂ ਆਰਡਰਸ ਲੈ ਕੇ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ।
ਬਹੁਤ ਸਾਰੇ ਇਹੋ ਜਿਹੇ ਕੇਸਿਸ ਗਰਾਊਂਡ ਤੇ ਹੈਗੇ ਜੀ, ਬਾਅਦ 'ਚ ਉਹ ਧਾਰਾਵਾਂ
ਨਹੀਂ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਇਨਫੈਕਟ ਇਸੀ ਇਸ਼ੂ ਨੂੰ ਸੀਐਮ ਸਾਹਿਬ ਨੇ ਫਲੈਗ ਕੀਤਾ। ਸੀਐਮ ਸਾਹਿਬ ਦੇ ਕੋਲ ਵੀ ਸ਼ਿਕਾਇਤਾਂ ਆਈਆਂ ਸੀ ਸੋ ਕਿ ਇਸ ਦਾ ਮਿਸਯੂਜ਼ ਕੀਤਾ ਜਾਂਦਾ ਹੈ। ਸੋ ਉਹਨਾਂ ਨੇ ਸਾਨੂੰ ਵੀ ਇਨਸਟਰਕਸ਼ਨਸ ਦਿੱਤੀਆਂ ਕਿ ਜਿਹੜੇ ਐਫਆਈਆਰਸ ਦਰਜ ਹੋਣ, ਉਹ ਫੇਅਰਲੀ ਦਰਜ ਹੋਣ, ਮੈਰਿਟ ਤੇ ਦਰਜ ਹੋ ਕੇ ਇਨਵੈਸਟੀਗੇਸ਼ਨ ਹੋਵੇ। ਨਾਲ ਹੀ ਨਾਲ ਉਹਨਾਂ ਨੇ ਹੈਲਥ ਡਿਪਾਰਟਮੈਂਟ ਨੂੰ, ਚੀਫ ਸੈਕਟਰੀ ਸਾਹਿਬ ਨੇ ਇਨਸਟਰਕਸ਼ਨਸ ਜਾਰੀ ਕੀਤੀਆਂ ਕਿ ਐਮਐਲਆਰਸ ਇਸ਼ੂ ਕਰਨ ਤੋਂ ਪਹਿਲੇ ਜਾਂ ਜਿਹੜੇ ਡਿਊ ਕੇਅਰ ਐਂਡ ਕੌਸ਼ਨ ਉਹ ਐਕਸਰਸਾਈਜ਼ ਕੀਤਾ ਜਾਵੇ।
ਸਰ, ਕੁਝ ਐਸਐਚਓ ਫਾਈਂਡ ਕੀਤੇ ਨੇ ਜਿਹੜੇ ਇਹ ਜਿਵੇਂ ਤੁਸੀਂ ਕਹਿ ਰਹੇ ਹੋ ਕੋਈ ਕੰਪਲੇਂਟਸ ਨੇ ਨਾਭਾ ਦੇ ਵਿੱਚ ਜਾਂ ਕੁਝ ਹੋਰ ਹੈ?
ਨਹੀਂ, ਇਹਦਾ ਕਰਾਂਗੇ ਜੀ। ਅੱਗੇ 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 ਸਾਰੇ ਐਸਐਸਪੀਜ਼ ਨੂੰ ਇਹ ਡਾਇਰੈਕਸ਼ਨਸ ਦਿੱਤੀਆਂ ਨੇ ਕਿ ਇਸ ਤੁਸੀਂ ਆਇਡੈਂਟੀਫਾਈ ਕਰੋ ਤੇ ਜੇ ਕਿਸੇ ਦਾ ਕੋਈ ਰੋਲ ਪਾਇਆ ਗਿਆ ਤਾਂ ਉਹਦੇ ਖਿਲਾਫ ਕਾਰਵਾਈ ਕੀਤੀ ਜਾਊਗੀ।
ਡੀਜੀ ਸਾਹਿਬ, ਫੇਕ ਐਫਆਈਆਰ ਦੀ ਗੱਲ ਕੀਤੀ ਗਈ ਹੈ। ਟੋਟਲ ਕਿੰਨੀ ਫੇਕ ਐਫਆਈਆਰ ਆਇਡੈਂਟੀਫਾਈ ਹੋਈਆਂ ਨੇ, ਕਿਹੜੇ ਕਿਹੜੇ ਜ਼ਿਲ੍ਹੇ 'ਚ ਹੋਈਆਂ ਨੇ ਤੇ ਕੀ ਤਾੜਨਾ ਦਿੱਤੀ ਗਈ ਐਸਐਸਪੀ ਜੀ?
ਨਹੀਂ ਜੀ ਨਹੀਂ, ਹਜੇ ਤੇ it is CM ਸਾਹਿਬ ਦੇ ਲੈਵਲ ਤੇ ਇਸ਼ੂ ਫਲੈਗ ਹੋਇਆ ਹੈ ਤੇ ਸੀਐਮ ਸਾਹਿਬ ਨੇ ਹਦਾਇਤਾਂ ਜਾਰੀ ਕੀਤੀਆਂ।
ਸਰ, ਇਸੇ ਨਾਲ ਸੰਬੰਧਿਤ ਸਵਾਲ ਹੈ ਕਿ ਇਹਦਾ ਪੜਚੋਲ ਵੀ ਕੀਤੀ ਜਾਵੇਗੀ, ਰਿਵਿਊ ਕੀਤਾ ਜਾਵੇਗਾ ਜਿਹੜੇ ਕੇਸ ਗਲਤ ਦਰਜ ਹੋਏ?
ਹਾਂਜੀ, ਰਿਵਿਊ ਕੀਤਾ ਜਾਊਗਾ in due course of time.
Portal ਤੇ ਆਈਆਂ ਪੋਰਟਲ ਤੇ ਆਈਆਂ ਨੇ ਸਰ ਇਹ ਕੰਪਲੇਂਟ ਜਿਹੜੀਆਂ ਫੇਕ ਐਫਆਈਆਰ ਦੀ ਆਈਆਂ ਨੇ ਜਾਂ ਐਮਐਲਆਰ ਦੀ ਆਈਆਂ ਨੇ?
ਇੱਕ ਮਿੰਟ, ਵਨ ਬਾਈ।
ਦੇਖੋ ਜੀ, ਮੈਨੂੰ ਐਗਜ਼ੈਕਟਲੀ ਨਹੀਂ ਪਤਾ। ਸਾਨੂੰ ਤੇ ਸੀਐਮ ਸਾਹਿਬ ਦੇ ਨਿਰਦੇਸ਼ ਮਿਲੇ ਸੀਗੇ ਕਿ ਇਸ ਤਰ੍ਹਾਂ ਦੀ ਚੀਜ਼ਾਂ ਨਹੀਂ ਹੋਣੀ ਚਾਹੀਦੀ, ਉਹਦੇ ਲਈ ਇੱਕ ਸਿਸਟਮ ਮੈਕੈਨਿਜ਼ਮ ਬਣਾਇਆ ਜਾਵੇ ਸੋ that ਜਿਹੜੀ ਐਫਆਈਆਰ ਫੇਅਰ ਦਰਜ ਹੋਵੇ, ਉਹਦੀ ਫੇਅਰ ਇਨਵੈਸਟੀਗੇਸ਼ਨ ਹੋਵੇ ਤੇ misuse of provision of law ਨਾ ਕੀਤਾ ਜਾਵੇ।
ਡੀਜੀ ਸਾਹਿਬ, ਤੁਹਾਡੇ ਕੋਲੇ ਕਦੇ ਸ਼ਿਕਾਇਤਾਂ ਆਈਆਂ ਨੇ ਕਿ ਫੇਕ ਐਫਆਈਆਰ ਹੋ ਰਹੀਆਂ ਨੇ ਜਾਂ ਐਮਐਲਆਰ ਗਲਤ ਰਿਪੋਰਟਾਂ ਤਿਆਰ ਕਰਾ ਕੇ ਗਲਤ ਐਫਆਈਆਰ ਹੋ ਰਹੀਆਂ ਨੇ? ਕਿਉਂਕਿ ਜਿਹੜਾ ਇਸ਼ੂ ਸੀਐਮ ਸਾਹਿਬ ਤੱਕ ਪਹੁੰਚ ਰਿਹਾ, ਮੇਰੇ ਖਿਆਲ ਨਾਲ ਤੁਹਾਡੇ ਤੱਕ ਪਹਿਲਾਂ ਪਹੁੰਚਣਾ ਜ਼ਰੂਰੀ।
ਹਾਂਜੀ, in fact this meeting was part of, ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਕਿ ਅਸੀਂ ਸੀਐਮ ਸਾਹਿਬ ਨੇ ਹਦਾਇਤ ਦਿੱਤੀ ਕਿ ਦੇਖੋ, ਐਸਐਸਪੀਜ਼ ਨੂੰ ਅਸੀਂ ਐਮਪਾਵਰ ਕਰ ਰਹੇ ਹਾਂ, ਉਹ ਡਿਸਟ੍ਰਿਕਟ ਦੇ ਹੈੱਡ ਹੈਗੇ, ਉਹਨਾਂ ਨੂੰ ਸਾਰੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਸਰਕਾਰ ਵੱਲੋਂ। ਸੋ ਅਸੀਂ ਐਸਐਸਪੀਜ਼ ਦੀ ਅਲਟੀਮੇਟਲੀ ਅਕਾਊਂਟੇਬਿਲਟੀ ਫਿਕਸ ਕਰਾਂਗੇ, ਡਿਲੀਵਰੀ ਫਿਕਸ ਕਰਾਂਗੇ ਕਿ ਉਹਦੀ ਪਰਫਾਰਮੈਂਸ ਅਸੈਸਮੈਂਟ ਕਰਾਂਗੇ ਕਿ ਕਿੱਥੇ ਡਿਲੀਵਰੀ ਹੋਈ ਹੈ, ਕਿੱਥੇ ਜਿਹੜੇ ਪੈਰਾਮੀਟਰਸ ਦਿੱਤੇ ਗਏ ਉਹਨਾਂ ਤੇ ਉਹਨਾਂ ਦੀ ਪਰਫਾਰਮੈਂਸ ਕਿਵੇਂ ਰਹੀ।
ਡੀਜੀ ਸਾਹਿਬ, ਡੀਜੀ ਸਾਹਿਬ।
ਨਵੀਨ ਆਪਣੇ
ਬਾਰਡਰ ਇਲਾਕੇ ਪੈਂਦੇ ਨੇ।
ਉੱਥੇ ਕਿਸ ਤਰੀਕੇ ਨਾਲ, ਕਿਉਂਕਿ ਡਰੋਨ ਦੇ ਜ਼ਰੀਏ ਡਰੱਗਸ ਵੀ ਉੱਥੋਂ ਆਉਂਦੀ, ਸਪਲਾਈ ਉਧਰੋਂ ਹੁੰਦੀ।
ਦੇਖੋ, ਬਾਰਡਰ ਤੇ ਸਾਡਾ ਕਾਫੀ ਬਾਰਡਰ ਜ਼ਿਲ੍ਹਿਆਂ ਤੇ ਫੋਕਸ ਹੈ ਤੇ ਪੰਜਾਬ ਸਰਕਾਰ ਨੇ 40 ਕਰੋੜ ਸੈਂਕਸ਼ਨ ਕੀਤੇ ਸੀ strengthening of border police stations ਲਈ, ਤੇ ਉੱਥੇ ਮੋਬਿਲਿਟੀ ਸਟਰੈਂਥਨ ਕਰਨ ਲਈ ਤੇ ਜਿਹੜੀ ਸੈਕੰਡ ਲਾਈਨ ਆਫ ਡਿਫੈਂਸ ਹੈ, ਉਸ ਦੇ ਲਈ ਵੀ ਫੰਡਸ ਦਿੱਤੇ ਗਏ। ਅਸੀਂ ਨਾਕੇ ਬਣਵਾਏ ਹੈਗੇ। ਅਸੀਂ ਹੁਣ BSF ਦੇ ਪਿੱਛੇ ਜਿਹੜੀ ਪੰਜਾਬ ਪੁਲਿਸ ਦੇ ਜਿਹੜੀ ਪੈਟਰੋਲਿੰਗ ਹੁੰਦੀ ਹੈ, ਨਾਕੇ ਹੁੰਦੀ ਹੈ, ਅਸੀਂ ਹੌਟ ਸਪੌਟਸ ਸੈਂਟਰਲ ਏਜੰਸੀਜ਼ ਦੇ ਨਾਲ ਅਸੀਂ ਆਇਡੈਂਟੀਫਾਈ ਕੀਤੇ, ਜਿੱਥੇ ਹੌਟ ਸਪੌਟਸ ਹੈਗੇ ਉੱਥੇ ਅਸੀਂ ਇੱਕ ਵਿਲੇਜ ਇਨਫੋਰਮੇਸ਼ਨ ਸਿਸਟਮ ਕੰਪਿਊਟਰਾਈਜ਼ ਤਿਆਰ ਕੀਤਾ ਹੈ ਤੇ ਜਿਹੜੇ ਸਾਡੇ ਪਿੰਡ ਜਿਹੜੇ ਬਾਰਡਰਿੰਗ ਹੈਗੇ, ਉਸ ਦੇ ਵਿੱਚ ਕਿਸ ਤਰ੍ਹਾਂ ਦੇ ਲੋਕ, ਉਹਨਾਂ ਦਾ ਕਿਸੇ ਦਾ ਕ੍ਰਿਮੀਨਲ ਰਿਕਾਰਡ ਹੈਗਾ, ਨਹੀਂ ਹੈਗਾ, ਤੇ ਉਹ ਇੱਕ ਡੇਟਾਬੇਸ ਅਸੀਂ ਤਿਆਰ ਕੀਤਾ ਹੈ। ਉਸ ਡੇਟਾਬੇਸ ਦੇ ਉਸ ਆਧਾਰ ਤੇ ਅਸੀਂ ਹੌਟ ਸਪੌਟ ਸਿਲੈਕਟ ਕੀਤੇ। ਹੁਣ ਉਸ ਤੇ ਜਿਵੇਂ ਟੈਕਨੀਕਲ ਕੰਮ ਕਰਦੇ ਹਾਂ ਕਿ ਜਿੱਥੇ ਮੰਨ ਲਓ ਵੀ ਤਿੰਨ ਤਿੰਨ ਸੜਕਾਂ ਮਿਲਦੀਆਂ ਹੈ, ਜਿੱਥੇ ਮੰਨ ਲਓ ਡਰੋਨ ਡ੍ਰੌਪਿੰਗ ਹੁੰਦੀ ਹੈ, ਉਸ ਦੀ technical analysis time to time ਕਰਕੇ ਹੀ ਸਾਨੂੰ ਕਾਮਯਾਬੀ ਮਿਲਦੀ ਹੈ।